ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 8ਵਾਂ, ਤਿਕੋਣਮਿਤੀ ਬਾਰੇ ਜਾਣ ਪਛਾਣ, ਅਭਿਆਸ ਨੰਬਰ 8.1 ਤੇ ਇਸ ਅਭਿਆਸ ਦੇ ਆਖਰੀ ਤਿੰਨ ਸਵਾਲ 9ਵਾਂ, 10ਵਾਂ, 11ਵਾਂ ਅਸੀਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 10ਵੀਂ ਜਮਾਤ ਦੇ ਹੋਰ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ। ਤੁਸੀਂ ਚੈਨਲ ਤੇ ਜਾਓ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਜ਼ਰੂਰ ਖੋਲ੍ਹ ਕੇ ਦੇਖੋ। ਇੱਕ ਹੈਗੀ ਹੈ 10th math notes, ਇੱਕ ਹੈਗੀ ਹੈ 10th science, ਇੱਕ ਹੈਗੀ ਹੈ 10th English MCB, ਇੱਕ ਹੈਗੀ ਹੈ 10th English literature, ਇੱਕ ਹੈਗੀ ਹੈ 10th grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚੇ ਹੁਣ ਵਾਲੇ ਸਵਾਲ। ਤੇ ਸਵਾਲ ਸ਼ੁਰੂ ਕਰਨ ਤੋਂ ਪਹਿਲੇ, ਜਿਵੇਂ ਕਿ ਮੈਂ ਬਾਕੀ ਵੀਡੀਓਜ਼ ਵਿੱਚ ਵੀ ਤੁਹਾਡੇ ਲਈ ਇਹ ਸਲਾਈਡ ਰੱਖੀ ਹੈ ਤੇ ਇੱਥੇ ਵੀ ਰੱਖ ਦਿੱਤੀ ਹੈ, ਹੁਣ ਮੈਂ ਜ਼ਿਆਦਾ ਵੇਰਵੇ ਵਿੱਚ ਨਹੀਂ ਜਾਂਦਾ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਰੱਖ ਲਓ। ਇਹ ਸਾਰੇ ਇਹ ਜਿਹੜੇ ਸੂਤਰ ਨੇ, ਇਹਨਾਂ ਨੂੰ ਆਪਣੀ ਇੱਕ ਚਾਰਟ ਪੇਪਰ ਤੇ ਬੜਾ ਸੋਹਣਾ ਕਰਕੇ ਲਿਖ ਲਓ ਜਾਂ ਰਜਿਸਟਰ ਦੇ ਪੇਪਰ ਤੇ ਲਿਖ ਲਓ, ਕੰਧ ਤੇ ਚਿਪਕਾ ਦਿਓ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਵਾਂਗੂ ਕੰਠ ਕਰ ਲਓ ਸਾਰੇ ਦੇ ਸਾਰੇ ਸੂਤਰਾਂ ਨੂੰ। ਜੇ ਸਾਰੇ ਸੂਤਰ ਕੰਠ ਹੋਣਗੇ ਚੰਗੀ ਤਰ੍ਹਾਂ ਤੇ ਸਵਾਲ ਕਰਨੇ ਤੇ ਸਮਝਣੇ ਬੜੇ ਸੌਖੇ ਹੋ ਜਾਣਗੇ। ਆਓ ਦੇਖੀਏ ਹੁਣ ਸਵਾਲ। ਸੋ ਸਵਾਲ 9 ਹੈ ਬੱਚਿਓ, ਕਹਿੰਦੇ ਕਿ ਤ੍ਰਿਭੁਜ ABC ਵਿੱਚ ਜਿਸ ਦਾ ਕੋਣ B ਸਮਕੋਣ ਹੈ। ਸੋ ਉਹਨਾਂ ਨੇ ਪਹਿਲੇ ਦੱਸ ਦਿੱਤਾ ਕਿ B ਸਮਕੋਣ ਹੈ। ਜੇਕਰ tan A ਬਰਾਬਰ 1 ਬਟਾ ਵਰਗਮੂਲ 3 ਹੈ ਤਾਂ ਹੇਠਾਂ ਦਿੱਤੇ ਮੁੱਲ ਪਤਾ ਕਰੋ। ਇੱਕ sin A cos C ਜਮਾ cos A sin C ਤੇ ਇੱਕ cos A cos C ਤੇ ਘਟਾ sin A sin C। ਸੋ ਕਹਿਣ ਦਾ ਮਤਲਬ ਹੈ ਪਹਿਲੇ ਸਾਨੂੰ sin A sin C ਪਤਾ ਲਾਉਣਾ ਪਏਗਾ, cos A cos C ਪਤਾ ਲਗਾਉਣਾ ਪਏਗਾ। ਸੋ ਇਹ ਕਿਉਂਕਿ tan ਹੈਗਾ, ਸੋ tan ਦੇ ਵਿੱਚ ਤੇ ਸਨਮੁਖ ਭੁਜਾ ਤੇ ਲਾਗਵੀਂ ਭੁਜਾ ਦੀ ਵਰਤੋਂ ਹੁੰਦੀ ਹੈ, ਕਰਨ ਦਾ ਨਹੀਂ ਪਤਾ ਇਹਨਾਂ ਵਿੱਚ। ਸੋ ਸਾਨੂੰ ਪਹਿਲੇ ਕਰਨ ਦਾ ਪਤਾ ਕਰਨਾ ਪਏਗਾ, ਕਿਉਂਕਿ ਕਰਨ ਦੀ ਵਰਤੋਂ ਸਾਈਨ ਵਿੱਚ ਵੀ ਵਰਤ ਹੁੰਦੀ ਹੈ ਤੇ cos ਦੇ ਵਿੱਚ ਵੀ ਵਰਤੋਂ ਕੀਤੀ ਜਾਂਦੀ ਹੈ। ਸੋ ਇੱਕ ਸਮਕੋਣੀ ਤ੍ਰਿਭੁਜ ABC ਖਿੱਚ ਲਿਆ, ਜਿਹਦਾ ਕਿ B ਸਮਕੋਣ ਰੱਖਣਾ ਆਪਾਂ। ਸੋ ਦਿੱਤਾ ਹੈ tan A ਬਰਾਬਰ 1 ਬਟਾ ਵਰਗਮੂਲ 3। ਸੋ tan ਜੇ ਇਹਨੂੰ A ਲਈਏ ਤੇ ਇਹ ਹੋ ਜਾਏਗਾ ਬੱਚਿਓ 1k, ਮਤਲਬ k, ਤੇ ਇਹ ਹੋ ਜਾਏਗਾ ਵਰਗਮੂਲ 3k, ਠੀਕ ਹੈ ਨਾ, ਕਿਉਂਕਿ ਇਹ 1 ਬਟਾ 3 ਹੈਗਾ ਨਾ, ਸੋ 1 ਬਟਾ ਵਰਗਮੂਲ 3 ਹੈਗਾ। ਸੋ ਇਹ ਹੋ ਗਿਆ ਬੱਚਿਓ, ਇਹ ਜਿਹੜਾ ਹੈਗਾ ਵਰਗ ਸਨਮੁਖ ਭੁਜਾ ਬਟਾ ਤੁਹਾਡੀ ਲਾਗਵੀਂ ਭੁਜਾ। ਸੋ BC ਬਟਾ AB, BC ਬਟਾ AB, ਯਾਨੀ ਕਿ BC ਬਰਾਬਰ K ਹੋ ਗਿਆ ਤੇ AB ਬਰਾਬਰ ਵਰਗਮੂਲ 3K ਹੋ ਗਿਆ, ਜਿੱਥੇ K ਇੱਕ ਧਨਾਤਮਕ ਸੰਖਿਆ ਹੈ। ਹੁਣ ਪਾਇਥਾਗੋਰਸ ਥਿਓਰਮ ਮੁਤਾਬਕ AC ਦਾ ਵਰਗ ਬਰਾਬਰ AB ਦਾ ਵਰਗ ਜਮਾ BC ਦਾ ਵਰਗ, ਸੋ ਬਰਾਬਰ ਵਰਗਮੂਲ 3 K ਦਾ ਵਰਗ K ਦਾ ਵਰਗ। ਸੋ ਇਹ ਹੋ ਗਿਆ 3K ਵਰਗ ਜਮਾ K ਵਰਗ ਬਰਾਬਰ 4K ਵਰਗ। ਸੋ 4 ਪੂਰਨ ਵਰਗ ਸੰਖਿਆ ਹੈ 2 ਦੀ, ਸੋ ਇਹਨੂੰ ਲਿਖ ਸਕਦੇ 2K ਤੇ ਪੂਰੇ ਦਾ ਵਰਗ। ਸੋ ਇਸ ਤਰ੍ਹਾਂ AC ਹੋ ਗਿਆ 2K। ਸੋ ਇਹ ਬੱਚਿਓ ਜਿਹੜਾ ਸਾਡਾ AC ਹੈਗਾ, ਕਰਨ ਹੈਗਾ, ਇਹਦਾ ਮੁੱਲ ਆ ਗਿਆ ਸਾਡੇ ਕੋਲ 2K। ਤੇ ਹੁਣ ਅਸੀਂ ਸਾਈਨ ਔਰ cos ਦਾ ਮੁੱਲ ਪਤਾ ਕਰ ਸਕਦੇ ਹਾਂ।
ਸੋ ਅਸੀਂ ਪਤਾ ਕਰ ਲਿਆ, sin A ਬਰਾਬਰ ਹੋਏਗਾ ਬੱਚਿਓ ਸਨਮੁਖ ਭੁਜਾ ਬਟਾ ਕਰਨ, ਭਾਵ BC ਬਟਾ AC, K ਬਟਾ 2K ਬਰਾਬਰ 1 ਬਟਾ 2। ਤੇ cos A ਹੋ ਜਾਏਗਾ ਬੱਚਿਓ ਲਾਗਵੀਂ ਭੁਜਾ ਬਟਾ ਕਰਨ। ਸੋ ਇਹ ਹੋ ਜਾਏਗਾ ਵਰਗਮੂਲ K ਵਰਗਮੂਲ 3 ਬਟਾ 2K। ਸੋ K ਨਾਲ K ਕੱਟ ਗਿਆ, ਵਰਗਮੂਲ 3 ਬਟਾ 2। ਹੁਣ ਇਸੇ ਤਰ੍ਹਾਂ sin C, ਹੁਣ ਬੱਚਿਓ ਇੱਧਰ ਧਿਆਨ ਦੇਣਾ, sin C, ਸੋ ਸਨਮੁਖ ਭੁਜਾ ਹੁਣ ਇਹ ਵਾਲੀ ਹੋ ਜਾਏਗੀ ਤੇ ਕਰਨ ਤੇ ਹੈਗਾ ਹੀ ਇਹ ਵਾਲਾ। ਸੋ ਆ ਜਾਏਗਾ ਵਰਗਮੂਲ, ਇਹ ਹੋ ਜਾਏਗਾ AB ਬਟਾ AC। ਸੋ K ਵਰਗਮੂਲ 3 ਬਟਾ 2K, K ਨਾਲ K ਕੱਟ ਗਿਆ, ਵਰਗਮੂਲ 3 ਬਟਾ 2। ਹੁਣ ਫਿਰ cos C ਲੈਣਾ ਹੈ, cos C ਹੁਣ ਇੱਥੇ ਧਿਆਨ ਦੇਣਾ ਹੈ ਤੇ ਇਹਦੀ ਲਾਗਵੀਂ ਭੁਜਾ ਇਹ ਵਾਲੀ ਹੋ ਜਾਏਗੀ। ਸੋ ਇਹ ਹੋ ਜਾਏਗਾ BC ਬਟਾ AB, BC ਬਟਾ AC। ਸੋ K ਬਟਾ 2K ਬਰਾਬਰ 1 ਬਟਾ 2। ਹੁਣ ਸਾਡੇ ਕੋਲ sin A, cos A, cos C, sin C ਚਾਰਾਂ ਦੇ ਮੁੱਲ ਆ ਗਏ। ਸੋ ਪਹਿਲਾ ਭਾਗ ਸੀ, ਇਹਨਾਂ ਨੇ ਕਿਹਾ ਪਤਾ ਕਰੋ sin A cos C ਜਮਾ cos A sin C। ਸੋ ਮੁੱਲ ਭਰ ਦਾਂਗੇ ਸਾਰੇ ਬੱਚਿਓ, 1 ਬਟਾ 2 ਗੁਣਾ 1 ਬਟਾ 2 ਜਮਾ ਵਰਗਮੂਲ 3 ਬਟਾ 2 ਗੁਣਾ ਵਰਗਮੂਲ 3 ਬਟਾ 2। ਸੋ ਇਹ 1 ਗੁਣਾ 1 1, 2 ਗੁਣਾ 2 4, 1 ਬਟਾ 4 ਹੋ ਗਿਆ। ਇਹ 3 ਗੁਣਾ 3, ਇਹ ਵਰਗਮੂਲ 3 ਗੁਣਾ ਵਰਗਮੂਲ 3 ਬਰਾਬਰ 3 ਹੋ ਜਾਏਗਾ ਤੇ 2 ਦੂਣੀ 4, 3 ਜਮਾ 3 ਬਟਾ 4 ਹੋ ਗਿਆ। ਸੋ 3 ਜਮਾ 1 4, ਇਹ ਥੱਲੇ ਸਾਂਝਾ ਜਿਹੜਾ ਹਰ ਹੈਗਾ ਉਹ 4 ਹੈਗਾ। ਸੋ 4 ਬਟਾ 4 ਬਰਾਬਰ 1, ਇਹ ਸਾਡਾ ਪਹਿਲਾ ਜਵਾਬ ਆ ਗਿਆ। ਹੁਣ ਦੂਜਾ ਭਾਗ ਸੀ ਬੱਚਿਓ cos A cos C। ਇਹ ਮੈਂ ਸਾਰੇ ਮੁੱਲ ਇੱਥੇ ਲਿਖ ਦਿੱਤੇ ਨੇ ਤਾਂ ਕਿ ਜਿਹੜੇ ਇੱਥੇ ਮੁੱਲ ਭਰੇ ਨੇ ਤੁਸੀਂ ਇਹਦੇ ਨਾਲ ਇੱਥੇ ਦੇਖ ਸਕੋ। ਤੁਹਾਨੂੰ ਪੇਪਰ 'ਚ ਤਾਂ ਦੋ ਵਾਰ ਲਿਖਣ ਦੀ ਲੋੜ ਨਹੀਂ ਹੈਗੀ ਹੈ ਤੇ ਮੈਂ ਤਾਂ ਇੱਥੇ ਦੁਬਾਰਾ ਲਿਖਿਆ ਹੈ ਕਿਉਂਕਿ ਉਹ ਸਲਾਈਡ ਹੁਣ ਲੁਕ ਗਈ ਹੈ, ਨਵੀਂ ਸਲਾਈਡ ਆ ਗਈ ਹੈ, ਤਾਂ ਮੈਂ ਇੱਥੇ ਇਹ ਦੁਹਰਾ ਦਿੱਤਾ। ਸੋ cos A cos C ਘਟਾ sin A sin C, ਮੁੱਲ ਪਾਤੇ ਵਰਗਮੂਲ 3 ਬਟਾ 2 ਗੁਣਾ 1 ਬਟਾ 2 ਘਟਾ 1 ਬਟਾ 2 ਗੁਣਾ ਵਰਗਮੂਲ 3 ਬਟਾ 2। ਸੋ ਵਰਗਮੂਲ 3 ਗੁਣਾ 1 ਵਰਗਮੂਲ 3 ਤੇ ਬਟਾ 4, ਸੋ ਵਰਗਮੂਲ 3 ਬਟਾ 4 ਘਟਾ ਵਰਗਮੂਲ 3 ਬਟਾ 4 ਬਰਾਬਰ 0, ਇਹ ਸਾਡਾ ਆ ਗਿਆ ਜਵਾਬ। ਆਓ ਦੇਖੀਏ ਹੁਣ ਅਗਲਾ ਸਵਾਲ। ਅਗਲਾ ਸਵਾਲ ਹੈ ਬੱਚਿਓ, ਤ੍ਰਿਭੁਜ PQR ਵਿੱਚ ਜਿਸ ਦਾ ਕੋਣ Q ਸਮਕੋਣ ਹੈ। ਸੋ ਬੱਚਿਓ, ਜਦੋਂ ਇਹਦਾ ਜਾਣਕਾਰੀ ਦਿੱਤੀ ਹੋਵੇ, ਸੋ ਚਿੱਤਰ ਬਣਾਉਣ ਲੱਗੇ ਧਿਆਨ ਰੱਖਣਾ ਹੈ ਕਿ Q ਨੂੰ ਸਮਕੋਣ ਬਣਾਉਣਾ ਹੈ, ਠੀਕ ਹੈ। Q ਇੱਥੇ ਆਵੇ, P ਜਾਂ Q, P ਜਾਂ R ਦੀ ਚੋਣ ਤੁਸੀਂ ਕਰ ਸਕਦੇ ਹੋ, ਪਰ ਜਿੱਥੇ ਕਿਹਾ ਹੋਵੇ Q ਸਮਕੋਣ ਹੈ, ਫਿਰ ਧਿਆਨ ਰੱਖਣਾ ਵੀ Q ਨੂੰ ਹੀ ਸਮਕੋਣ ਬਣਾਉਣਾ ਹੈ, ਠੀਕ ਹੈ। ਤੇ ਕਹਿੰਦੇ PR ਜਮਾ QR ਬਰਾਬਰ 25 ਸੈਂਟੀਮੀਟਰ ਹੈਗਾ, ਮਤਲਬ ਕਿ ਦੋ ਭੁਜਾਵਾਂ ਦਾ ਜੋੜ ਦੇ ਦਿੱਤਾ ਉਹਨਾਂ ਨੇ, ਉਹਨਾਂ ਨੇ ਵੱਖ-ਵੱਖ ਨਹੀਂ ਦੱਸਿਆ। PR ਜਮਾ QR ਬਰਾਬਰ 25 ਸੈਂਟੀਮੀਟਰ ਅਤੇ PQ ਜਿਹੜਾ ਹੈਗਾ ਉਹ 5 ਸੈਂਟੀਮੀਟਰ ਹੈ। ਤੇ ਕਹਿੰਦੇ sin P, cos P ਅਤੇ tan P ਦਾ ਮੁੱਲ ਪਤਾ ਕਰੋ। ਤੋ ਜੀ ਕਰ ਦਿੰਦੇ ਹਾਂ। ਸੋ ਇੱਕ ਸਮਕੋਣੀ ਤ੍ਰਿਭੁਜ PQR ਖਿੱਚੋ, ਉਹਨਾਂ ਨੇ ਚਿੱਤਰ ਦਿੱਤਾ ਨਹੀਂ, ਖਿੱਚਣਾ ਪੈਣਾ। ਸੋ ਦਿੱਤਾ ਹੈ PR ਜਮਾ QR ਬਰਾਬਰ 25 ਸੈਂਟੀਮੀਟਰ ਅਤੇ PQ ਬਰਾਬਰ 5 ਸੈਂਟੀਮੀਟਰ। ਮੰਨ ਲਓ ਕਿ PR ਬਰਾਬਰ x centimetre, PR ਨੂੰ ਅਸੀਂ x ਮੰਨ ਲਿਆ। ਸੋ QR ਕਿਹਦੇ ਬਰਾਬਰ ਹੋ ਜਾਏਗਾ? 25 ਘਟਾ x।
ਸੋ QR ਬਰਾਬਰ 25 ਘਟਾ PR ਬਰਾਬਰ 25 ਘਟਾ x centimetre. ਠੀਕ ਹੈ ਜੀ। ਹੁਣ ਪਾਇਥਾਗੋਰਸ ਥਿਓਰਮ ਦੇ ਮੁਤਾਬਕ PR ਵਰਗ ਬਰਾਬਰ PQ ਵਰਗ ਜਮਾ QR ਵਰਗ, ਇਹ ਤੇ ਅਸੀਂ ਜਾਣਦੇ ਹੀ ਹਾਂ, 8ਵੀਂ ਤੋਂ ਪੜ੍ਹਦੇ ਆ ਰਹੇ ਹਾਂ। ਸੋ ਮੁੱਲ ਪਾਤੇ, PR ਦੀ ਥਾਂ x ਪਾਤਾ, PQ ਦੀ ਥਾਂ 5 ਜੋ ਦਿੱਤਾ ਹੋਇਆ ਤੇ QR ਜਿਹੜਾ ਹੈ ਉਹ 25 ਘਟਾ x ਹੈਗਾ, ਉਹ ਪੂਰੇ ਦਾ ਵਰਗ ਹੋ ਗਿਆ। ਸੋ ਜਦੋਂ ਇਹਨੂੰ ਖੋਲਿਆ, ਸੋ x ਵਰਗ ਬਰਾਬਰ 5 5 25, ਤੇ ਇਹ ਜਿਹੜੇ ਖੋਲਿਆ, ਸੋ ਇਹ ਹੋ ਗਿਆ 25, ਇਹ ਹੋ ਗਿਆ a ਘਟਾ b ਪੂਰੇ ਦਾ ਵਰਗ। ਸੋ a ਵਰਗ ਘਟਾ 2ab ਜਮਾ b ਵਰਗ। ਸੋ 25 ਦਾ ਵਰਗ 625 ਘਟਾ 2 ਗੁਣਾ 25 50 ਤੇ ਗੁਣਾ x ਘਟਾ 50x ਤੇ x ਦਾ ਵਰਗ ਜਮਾ x ਦਾ ਵਰਗ। ਠੀਕ ਹੈ ਜੀ। ਹੁਣ 625 ਜਮਾ 25 ਕਿੰਨਾ ਹੋ ਗਿਆ? 650 ਹੋ ਗਿਆ। ਠੀਕ ਹੈ। ਤੇ x ਵਰਗ ਦੇ ਨਾਲ x ਵਰਗ ਤੇ ਕੱਟ ਗਿਆ। ਇਹ ਦੇਖੋ, ਇਹ ਜਿਹੜਾ x ਵਰਗ ਹੈਗਾ, ਕਿਉਂਕਿ ਉਹ ਸੱਜੇ ਪਾਸੇ ਖੱਬੇ ਪਾਸੇ ਇੱਕੋ ਚਿੰਨ੍ਹ ਹੈਗੇ ਨੇ, ਇਹ ਕੱਟ ਗਿਆ। ਠੀਕ ਹੈ ਜੀ। ਹੁਣ ਸਾਡੇ ਕੋਲ ਕੀ ਬਚਿਆ? ਤੇ 25 ਜਮਾ 625 650 ਹੋ ਗਿਆ। ਇਹ ਜਿਲੇ ਤੇ ਇਹ 50x ਖੱਬੇ ਪਾਸੇ ਆ ਕੇ ਜਮਾ ਹੋ ਜਾਏਗਾ, ਘਟਾ 50x। ਸੋ ਇਹ ਜਾਂ ਇੱਦਾਂ ਕਰ ਲਿਆ, ਇਹਨੂੰ ਸਿਫਰ ਕਰ ਲਿਆ, ਇੱਥੇ ਸਿਫਰ ਰਹਿ ਗਿਆ ਕਿਉਂਕਿ ਕੱਟ ਗਏ। ਸਿਫਰ ਬਰਾਬਰ 650 ਘਟਾ 50x, ਤੇ ਇਹਦਾ ਨਾਲ x ਬਰਾਬਰ ਕਿੰਨਾ ਹੋ ਗਿਆ? 650 ਬਟਾ 50, 13 ਪੰਜੇ 65। ਸੋ x ਦਾ ਮੁੱਲ ਆ ਗਿਆ 13 ਸੈਂਟੀਮੀਟਰ। ਜੇ x ਦਾ ਮੁੱਲ 13 ਸੈਂਟੀਮੀਟਰ ਹੈ ਤੇ PR ਨੂੰ x ਮੰਨਿਆ ਸੀ, PR 13 centimetre ਹੋ ਗਿਆ ਤੇ QR ਸੀਗਾ 25 ਘਟਾ PR, 25 ਘਟਾ x। ਸੋ 25 ਘਟਾ 13 ਇਹ ਬਰਾਬਰ ਹੋ ਗਿਆ 12 ਸੈਂਟੀਮੀਟਰ। ਸੋ ਜਿਹੜਾ PR ਸੀਗਾ ਬੱਚਿਓ, ਸੌਰੀ ਆ QR ਸੀਗਾ, QR ਜਿਹੜਾ ਸਾਨੂੰ ਪਤਾ ਨਹੀਂ ਸੀਗਾ, 12 ਸੈਂਟੀਮੀਟਰ ਹੋ ਗਿਆ ਤੇ PR ਜਿਹੜਾ ਸੀਗਾ ਉਹ ਸਾਡਾ ਹੋ ਗਿਆ 13 ਸੈਂਟੀਮੀਟਰ, ਜੋ ਅਸੀਂ ਇੱਥੇ x ਦਾ ਮੁੱਲ ਕੱਢਿਆ। ਸੋ 13 ਜਮਾ 12 25 ਹੁੰਦਾ, ਠੀਕ ਹੈ ਨਾ? ਸੋ ਇਹ ਸਾਡੇ ਕੋਲ ਮੁੱਲ ਪ੍ਰਾਪਤ ਹੋ ਗਿਆ। ਹੁਣ ਅਸੀਂ ਦੇਖਦੇ ਹਾਂ sin p, cos p ਤੇ tan p। ਸੋ sin p ਬਰਾਬਰ ਕਿਹੜਾ ਹੁੰਦਾ ਬੱਚਿਓ? ਹੁਣ p ਤੇ ਧਿਆਨ ਰੱਖਣਾ, p ਤੇ। ਸੋ p ਸਨਮੁਖ ਭੁਜਾ QR ਬਟਾ ਆਪਣਾ ਆ ਗਿਆ PR। ਸੋ QR ਬਟਾ PR ਬਰਾਬਰ 12 ਬਟਾ 13 ਜਵਾਬ ਆ ਗਿਆ। Cos p, cos p ਕਿਹਦੇ ਬਰਾਬਰ ਹੋਏਗਾ? ਲਾਗਵੀਂ ਭੁਜਾ PQ ਬਟਾ ਕਰਨ PR। ਸੋ PQ ਬਟਾ QR 5 ਬਟਾ 13 ਜਵਾਬ ਆ ਗਿਆ। ਤੇ tan p, tan p ਹੁੰਦਾ ਸਨਮੁਖ ਭੁਜਾ ਬਟਾ ਲਾਗਵੀਂ ਭੁਜਾ। ਸਨਮੁਖ ਭੁਜਾ ਹੈਗੀ RQ, ਲਾਗਵੀਂ ਭੁਜਾ ਹੈਗੀ PQ। QR ਬਟਾ PQ ਬਰਾਬਰ 12 ਬਟਾ 5, ਇਹ ਸਾਡਾ ਆ ਗਿਆ ਜਵਾਬ। ਆਓ ਹੁਣ ਦੇਖੀਏ ਅਗਲਾ ਸਵਾਲ ਤੇ ਆਖਰੀ ਸਵਾਲ। ਇਹ ਵਾਲਾ ਸਵਾਲ ਹੈ ਬੱਚਿਓ, ਦੱਸੋ ਕਿ ਹੇਠਾਂ ਦਿੱਤੇ ਕਥਨ ਠੀਕ ਹਨ ਜਾਂ ਗਲਤ, ਕਾਰਨ ਸਹਿਤ ਆਪਣੇ ਉੱਤਰ ਦੀ ਪੁਸ਼ਟੀ ਕਰੋ। ਸੋ ਆਓ ਬੱਚਿਓ, ਹੁਣ ਇੱਕ ਇੱਕ ਕਰਕੇ ਕਰਦੇ ਹਾਂ, 6 ਭਾਗ ਨੇ। ਪਹਿਲਾ ਹੈਗਾ tan A ਦਾ ਮੁੱਲ ਹਮੇਸ਼ਾ 1 ਤੋਂ ਘੱਟ ਹੁੰਦਾ ਹੈ। ਇਹ ਵਾਲਾ ਕਥਨ ਗਲਤ ਹੈ ਤੇ ਅਸੀਂ ਸਿੱਧ ਕਰਦੇ ਹਾਂ ਕਿ ਕਿੱਦਾਂ ਗਲਤ ਹੈ। ਅਸੀਂ ਬੱਚਿਓ ਦੋ ਉਦਾਹਰਨ ਲੈ ਲਏ, ਦੋ ਮਿਸਾਲਾਂ ਲੈ ਲਈਆਂ। ਸਾਨੂੰ ਪਤਾ ਹੈ ਕਿ ਅਸੀਂ ਇੱਕ ਸਮਕੋਣੀ ਤ੍ਰਿਭੁਜ ਬਣਾਉਣਾ ਹੈ ਜਿਹਦੇ ਤੇ ਪਾਇਥਾਗੋਰਸ ਸਿਧਾਂਤ ਇਹ ਸੱਚ ਬੈਠਦਾ ਹੋਵੇ, ਤੇ ਸਭ ਤੋਂ ਛੋਟਾ ਔਰ ਯਾਦ ਰੱਖਣ ਵਾਲਾ ਤ੍ਰਿਭੁਜ ਹੈਗਾ 3 4 5। ਇਹ ਯਾਦ ਰੱਖੋ ਇਹ 3 4 5। ਕਿਉਂ? 5 ਜਿਹੜਾ ਕਰਨ ਤੇ 3 ਤੇ 4 ਜਿਹੜੀਆਂ ਦੋ ਦੂਜੀਆਂ ਭੁਜਾਵਾਂ। ਕਿਉਂਕਿ ਦੇਖੋ ਬੱਚਿਓ, 5 5 25, ਠੀਕ ਹੈ, ਇਹ ਕਰਨ 5 5 25 ਤੇ 3 ਤੀਆ 9 ਹੈਗਾ ਤੇ 4 ਚੌਕ 16 ਹੈਗਾ, ਤੇ 16 ਜਮਾ 9 ਕਿੰਨਾ ਹੁੰਦਾ ਹੈ? 25। ਕਿਉਂਕਿ ਪਾਈਥਾਗੋਰਸ ਥਿਓਰਮ ਦੇ ਹਿਸਾਬ ਨਾਲ ਹਰ ਸਮਕੋਣੀ ਤ੍ਰਿਭੁਜ ਦੇ ਵਿੱਚ ਕਰਨ ਦਾ ਵਰਗ ਜਿਹੜਾ ਹੈ ਬਾਕੀ ਦੋ ਭੁਜਾਵਾਂ ਦੇ ਵਰਗ ਦੇ ਜੋੜ ਦੇ ਬਰਾਬਰ ਹੁੰਦਾ ਹੈ। ਤੇ ਇਹਦਾ ਉਲਟ ਵੀ ਸਿੱਧਾ ਹੈ, ਜੇ ਕਿਸੇ ਤ੍ਰਿਭੁਜ ਦੀਆਂ ਤਿੰਨ ਭੁਜਾਵਾਂ ਦਿੱਤੀਆਂ ਹੋਣ ਤੇ ਜਿਹੜੀ ਉਹਦੀ ਸਭ ਤੋਂ ਵੱਡੀ ਭੁਜਾ ਹੈ ਉਹਦਾ ਵਰਗ ਜਿਹੜਾ ਹੈ ਬਾਕੀ ਦੋ ਭੁਜਾਵਾਂ ਦੇ ਵਰਗਾਂ ਦੇ ਜੋੜ ਦੇ ਬਰਾਬਰ ਹੈ, ਤੇ ਇਹਦਾ ਮਤਲਬ ਇਹ ਹੋਇਆ ਕਿ ਉਹ ਤ੍ਰਿਭੁਜ ਇੱਕ ਸਮਕੋਣੀ ਤ੍ਰਿਭੁਜ ਹੈ। ਸੋ ਇਸ ਕਰਕੇ ਸਭ ਤੋਂ ਵਧੀਆ ਮਿਸਾਲ ਜੇ ਲੈਣੀ ਹੋਵੇ ਚੇਤਾ ਰੱਖਣ ਲਈ, ਹਮੇਸ਼ਾ ਤੁਸੀਂ 3 4 5 ਯਾਦ ਰੱਖੋ, ਜਿਹਦੇ ਵਿੱਚ 5 ਇੱਕ ਕਰਨ ਹੈ ਤੇ 3 ਜਾਂ 4 ਦੂਜੀਆਂ ਭੁਜਾਵਾਂ ਨੇ। ਹੁਣ ਬੱਚਾ ਦੇਖੋ ਮੈਂ ਕੀ ਕੀਤਾ ਹੈ, ਮੈਂ ਦੋ ਤ੍ਰਿਭੁਜ ਲੈ ਲਏ, ਇੱਥੇ ABC, ਇਹ ਵੀ ABC ਹੈਗਾ। ਫਰਕ ਕੀ ਹੈਗਾ? ਇੱਥੇ 5 ਰੱਖਿਆ, ਇੱਥੇ ਵੀ 4 ਰੱਖਿਆ, ਇੱਥੇ ਵੀ 3 ਰੱਖਿਆ, ਪਰ ਇੱਥੇ ਵੀ ਕੀ ਕਰ ਦਿੱਤਾ, ਇੱਥੇ A ਹੈਗਾ, ਇੱਥੇ C ਹੈਗਾ, ਤੇ ਇੱਥੇ ਮੈਂ C ਤੇ A ਕਰ ਦਿੱਤਾ। ਸੋ ਦੋਨਾਂ ਦਾ ਫਰਕ ਹੈਗਾ। ਇੱਕ ਵਾਰ AB ਜਿਹੜੀ ਹੈਗੀ ਹੈ ਉਹ 4 ਹੈਗੀ ਹੈ, ਇੱਥੇ AB ਜਿਹੜੀ ਹੈ ਉਹ 3 ਹੈਗੀ ਹੈ, ਇੱਥੇ BC 3 ਹੈਗੀ ਹੈ, ਇੱਥੇ BC 4 ਹੈਗੀ ਹੈ, ਕਿਉਂਕਿ ਇਹ ਦੋ ਹੀ ਅਵਸਥਾਵਾਂ, ਇਹ ਦੋ ਹੀ ਸੰਭਾਵਨਾਵਾਂ ਮੁਮਕਿਨ ਹੈਗੀਆਂ ਨੇ। ਤੇ ਅਸੀਂ ਸਿੱਧ ਕਰਨਾ ਹੈ ਵੀ tan A ਦਾ ਮੁੱਲ ਹਮੇਸ਼ਾ 1 ਤੋਂ ਘੱਟ ਹੁੰਦਾ, ਜਿਹੜੀ ਇਹ ਗੱਲ ਕਥਨ ਗਲਤ ਹੈ। ਜੇ ਮੈਂ ਚਿੱਤਰ ਊੜਾ ਵਿੱਚ ਦੇਖੀਏ, ਚਿੱਤਰ ਊੜਾ ਵਿੱਚ ਇਹ ਵਾਲਾ ਲੈ ਲਿਆ, tan A ਕਿਹਦੇ ਬਰਾਬਰ ਹੋਏਗਾ? Tan A ਸਨਮੁਖ ਭੁਜਾ ਬਟਾ ਲਾਗਵੀਂ ਭੁਜਾ, ਸੋ BC ਬਟਾ AB 3/4 ਹੈ। ਬੱਚਿਓ ਕੀ ਹੈਗਾ? 3/4 1 ਤੋਂ ਘੱਟ ਹੈ, ਕਿਉਂਕਿ ਅੰਸ਼ ਛੋਟਾ ਹੈ, ਹਰ ਵੱਡਾ ਹੈ। ਠੀਕ ਹੈ, ਇਹਨੂੰ ਜਿਹੜੇ ਭਾਗ ਕਰੋਗੇ ਤੇ 0.78 ਕੁਛ ਹੈ, 0.7 ਹੈਗਾ, 4 7 28 ਤੇ 4 5 20, 0.75 ਆਏਗਾ। ਠੀਕ ਹੈ, ਹੁਣ ਚਿੱਤਰ ਐੜਾ ਵਿੱਚ ਦੇਖੋ, ਫਿਰ tan A ਲੈ ਲਓ। ਹੁਣ tan A ਇੱਥੇ ਆ ਗਿਆ, ਇਹ tan A ਸਨਮੁਖ ਭੁਜਾ ਬਟਾ ਲਾਗਵੀਂ ਭੁਜਾ, BC ਬਟਾ AB, BC ਬਟਾ AB 4/3। ਹੁਣ 4/3 ਬੱਚਿਓ, 4 ਜਿਹੜਾ ਅੰਸ਼ ਹੈਗਾ ਹਰ 3 ਤੋਂ ਵੱਡਾ ਹੈਗਾ, ਇਸ ਕਰਕੇ ਜਦੋਂ ਭਾਗ ਕਰਾਂਗੇ 1 ਤੋਂ ਵੱਡਾ ਹੈਗਾ, ਕਿਉਂਕਿ 3 ਏਕਮ 3, ਫਿਰ ਦਸ਼ਮਲਵ, ਫਿਰ 3 3 3 3, 1.3333 ਕਰਕੇ ਆਏਗਾ, ਇਹ ਆਏਗਾ 0.75। ਸੋ ਇਹਦਾ ਮਤਲਬ ਇਹ ਹੋਇਆ ਕਿ tan A ਦਾ ਮੁੱਲ 1 ਤੋਂ ਘੱਟ ਵੀ ਹੋ ਸਕਦਾ ਹੈ, tan ਦਾ ਮੁੱਲ 1 ਤੋਂ ਵੱਧ ਵੀ ਹੋ ਸਕਦਾ ਹੈ। ਸੋ ਇਸ ਤਰ੍ਹਾਂ tan A ਦਾ ਮੁੱਲ 1 ਤੋਂ ਵੱਧ ਵੀ ਹੋ ਸਕਦਾ ਹੈ। ਸੋ ਇਹ ਕਥਨ ਕਿ ਹਮੇਸ਼ਾ 1 ਤੋਂ ਘੱਟ ਹੁੰਦਾ ਹੈ, ਇਹ ਗਲਤ ਸਾਬਿਤ ਹੋ ਗਿਆ। ਅਗਲਾ ਦੇਖੀਏ ਬੱਚੋ, ਕੋਣ A ਦੇ ਕਿਸੇ ਮੁੱਲ ਸੀਕੈਂਟ A ਬਰਾਬਰ 12/5 ਹੈ, ਕਿ ਮੁਮਕਿਨ ਹੈ ਜਾਂ ਨਹੀਂ? ਸੋ ਇਹਦਾ ਜਵਾਬ ਹੈਗਾ ਸਹੀ, ਇਹ ਗੱਲ ਸਹੀ ਹੈ। ਸੋ ਅਸੀਂ ਇੱਕ ਤ੍ਰਿਭੁਜ ਬਣਾ ਲਿਆ, ਸਮਕੋਣੀ ਤ੍ਰਿਭੁਜ ABC ਵਿੱਚ AC 12 ਹੈਗਾ, AC 12, AB 5, ਇਹ ਮੰਨ ਲਿਆ। ਕਿਉਂ? ਕਿਉਂਕਿ ਜੋ ਸੀਕੈਂਟ A ਬੱਚਿਓ, ਸੀਕੈਂਟ A ਜਿਹੜਾ ਹੈਗਾ ਉਹ ਲਾਗਵੀਂ ਭੁਜਾ ਬਟਾ ਕਰਨ ਦੇ ਬਰਾਬਰ ਹੁੰਦਾ ਹੈ, ਠੀਕ ਹੈ ਨਾ? ਸੋ ਅਸੀਂ ਇਹਨੂੰ ਇੱਦਾਂ 12 ਔਰ 5 ਮੰਨ ਲਿਆ, ਠੀਕ ਹੈ। ਤੇ BC ਬਰਾਬਰ ਇਹ BC ਦਾ ਵਰਗ ਬਰਾਬਰ AC ਦਾ ਵਰਗ ਘਟਾ AB ਦਾ ਵਰਗ, 12 12, 12 ਦਾ ਵਰਗ ਘਟਾ 5 ਦਾ ਵਰਗ, 144 ਘਟਾ 25, 119। BC ਬਰਾਬਰ 119 ਦਾ ਵਰਗਮੂਲ, ਜੋ ਕਿ ਮੁਮਕਿਨ ਹੈ। ਸੋ ਇਹ ਤ੍ਰਿਭੁਜ ਦਾ ਬਣ ਸਕਦਾ। ਜੇ ਸਮਕੋਣੀ ਤ੍ਰਿਭੁਜ ਬਣ ਜਾਏ ਇਹ ਵਾਲੀ ਸ਼ਰਤ ਨੂੰ ਪੂਰੇ ਕਰਦੇ ਹੋਏ, ਤੇ ਇਹ ਸ਼ਰਤ ਸਹੀ ਹੈ। ਸੋ ਜੇ ਬੱਚਿਓ BC 119 ਵਰਗਮੂਲ ਹੋਵੇ, ਇਹ 5 ਹੋਵੇ, ਇਹ 12 ਹੋਵੇ, ਤੇ ਫਿਰ ਸੀਕੈਂਟ A 12/5 ਹੋ ਸਕਦਾ ਹੈ। ਇਹ ਗੱਲ ਸਹੀ ਹੈ। ਅੱਗੇ ਚਲੀਏ। ਕਹਿੰਦੇ cos A ਕੋਣ A ਦੇ ਕੋਸੀਕੈਂਟ ਦਾ ਸੰਖੇਪ ਰੂਪ ਹੈ। ਇਹ ਗੱਲ ਗਲਤ ਹੈ। ਤੇ ਸਹੀ ਕਥਨ ਕੀ ਹੈਗਾ? cos A ਕੋਣ A ਦੇ ਕੋਸਾਈਨ ਦਾ ਸੰਖੇਪ ਰੂਪ, ਠੀਕ ਹੈ, ਕੋਸੀਕੈਂਟ ਦਾ ਨਹੀਂ ਹੈਗਾ, ਕੋਸਾਈਨ ਦਾ ਸੰਖੇਪ ਰੂਪ। ਅਗਲਾ ਕਹਿੰਦੇ cot A cot ਅਤੇ A ਦਾ ਗੁਣਨਫਲ ਹੁੰਦਾ ਹੈ। ਗਲਤ, ਇਹ ਵੀ ਗਲਤ ਹੈ। ਸਹੀ ਕਥਨ ਕੀ ਹੈਗਾ? cot A ਕੋਣ A ਦੇ ਕੋਟੈਂਜੈਂਟ ਦਾ ਸੰਖੇਪ ਰੂਪ ਹੈ, ਉਹਦਾ ਗੁਣਨਫਲ ਨਹੀਂ ਹੈ। ਆਓ ਹੁਣ ਆਖਰੀ ਭਾਗ ਦੇਖੀਏ। ਆਖਰੀ ਭਾਗ ਹੈ ਬੱਚਿਓ, ਕਿਸੇ ਵੀ ਕੋਣ ਥੀਟਾ ਦੇ ਲਈ sin theta ਬਰਾਬਰ 4/3 ਹੈ। ਇਹ ਗੱਲ ਗਲਤ ਹੈ। ਪਹਿਲੀ ਗੱਲ ਤਾਂ ਯਾਦ ਰੱਖਣਾ ਬੱਚਿਓ, sin theta ਹਮੇਸ਼ਾ 1 ਤੋਂ ਘੱਟ ਹੁੰਦਾ ਹੈ, ਠੀਕ ਹੈ। ਸੋ ਅਸੀਂ ਇਹਨੂੰ ਸਿੱਧ ਕਰਦੇ ਹਾਂ। ਉਹਨਾਂ ਨੇ ਕਹਿੰਦਾ ਵੀ ਆਪਣੀ ਪੁਸ਼ਟੀ ਕਰੋ ਤੁਸੀਂ। ਤੇ ਅਸੀਂ ਇਹ ਇੱਕ ਬਣਾ ਲਿਆ, ਤ੍ਰਿਭੁਜ ਬਣਾ ਲਿਆ, ਠੀਕ ਹੈ। 4/3 ਹੈਗਾ ਨਾ। ਸੋ ਥੀਟਾ ਕਿਹਦੇ ਬਰਾਬਰ ਹੁੰਦਾ ਹੈ? ਸਨਮੁਖ ਭੁਜਾ ਬਟਾ ਕਰਨ। ਵੈਸੇ ਤੇ ਬੱਚਿਓ ਅਸੀਂ ਜਵਾਬ ਸੰਖੇਪ ਇਹ ਵੀ ਦੇ ਸਕਦੇ ਹਾਂ ਕਿ ਕਿਸੇ ਵੀ ਸਮਕੋਣੀ ਤ੍ਰਿਭੁਜ ਦੇ ਵਿੱਚ ਕਰਨ ਦੀ ਭੁਜਾ ਹਮੇਸ਼ਾ ਸਭ ਤੋਂ ਵੱਡੀ ਹੁੰਦੀ ਹੈ। ਸੋ ਇੱਥੇ 3 ਤੇ ਹੋ ਹੀ ਨਹੀਂ ਸਕਦੀ ਕਿਉਂਕਿ 3 4 ਤੋਂ ਛੋਟਾ ਹੈਗਾ, ਪਰ ਅਸੀਂ ਇਹਨੂੰ ਸਿੱਧ ਕਰਦੇ ਹਾਂ ਗਣਿਤ ਦੇ ਰੂਪ ਵਿੱਚ। ਸੋ ਇਹ AB, ਇਹਨੂੰ 4 ਲੈ ਲਿਆ, ਇਹਨੂੰ 3 ਲੈ ਲਿਆ, ਤੇ ਹੁਣ ਦੇਖਦੇ ਹਾਂ ਵੀ ਇਹ ਤੀਜੀ ਭੁਜਾ ਜਿਹੜੀ ਹੈ ਸਾਨੂੰ ਮਿਲਣੀ ਚਾਹੀਦੀ ਹੈ ਕੋਈ ਨਾ ਕੋਈ ਪਾਇਥਾਗੋਰਸ ਥਿਓਰਮ ਦੇ ਹਿਸਾਬ ਦੇ ਨਾਲ। ਸੋ sin theta ਬਰਾਬਰ ਸਨਮੁਖ ਭੁਜਾ ਬਟਾ ਕਰਨ। ਸੋ ਮੰਨ ਲਓ ਕਿ ਸਮਕੋਣੀ ਤ੍ਰਿਭੁਜ ABC ਵਿੱਚ AC ਬਰਾਬਰ 3 ਸੈਂਟੀਮੀਟਰ ਹੈ ਤੇ AB ਬਰਾਬਰ 4 ਸੈਂਟੀਮੀਟਰ ਹੈ ਅਤੇ BC ਵਰਗ ਬਰਾਬਰ AC ਵਰਗ ਘਟਾ AB ਵਰਗ, ਸੋ ਬਰਾਬਰ 3 ਵਰਗ ਘਟਾ 4 ਵਰਗ, ਠੀਕ ਹੈ। ਹੁਣ 3 ਤੀਆ 9, 4 ਚੌਕ 16, 9 ਚੋਂ 16 ਗਿਆ ਘਟਾ 7। ਹੁਣ ਬੱਚਿਓ ਤੁਸੀਂ ਦੱਸੋ, ਕਿਸੇ ਵੀ ਤ੍ਰਿਭੁਜ ਦੀ ਲੰਬਾਈ ਕੀ ਰਿਣਾਤਮਕ ਹੋ ਸਕਦੀ ਹੈ? ਨਹੀਂ ਹੋ ਸਕਦੀ। ਇਹਦਾ ਮਤਲਬ ਕਿ ਇਹ ਜਿਹੜੀ ਹਾਲਤ ਹੈ ਇਹ ਮੁਮਕਿਨ ਹੀ ਨਹੀਂ ਹੈਗੀ, ਤਾਂ ਹੀ ਕਰਕੇ ਰਿਣਾਤਮਕ ਆਇਆ। ਪਰ ਕਿਸੇ ਤ੍ਰਿਭੁਜ ਦੀ ਭੁਜਾ ਰਿਣਾਤਮਕ ਨਹੀਂ ਹੋ ਸਕਦੀ, ਇਸ ਲਈ ਕਿਸੇ ਵੀ ਥੀਟਾ ਦੇ ਲਈ sin theta ਬਰਾਬਰ 4/3 ਮੁਮਕਿਨ ਨਹੀਂ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਨੰਬਰ 8.1 ਦੇ ਆਖਰੀ ਤਿੰਨ ਸਵਾਲ। ਇਹਦੇ ਨਾਲ ਤੁਹਾਡਾ ਅਭਿਆਸ ਨੰਬਰ 8.1 ਇੱਥੇ ਸਮਾਪਤ ਹੁੰਦਾ ਹੈ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।